ਇਹ ਜੀ ਪੂਰਾ ਮਾਮਲਾ ਜੀ ਮਾਂਜੋ ਕਮਿਸ਼ਨਰ ਪੁਲਿਸ ਚਰਨਦਰ ਜੀ ਦੀਆਂ ਹਦਾਇਤਾਂ ਦੇ ਮਤਾਬਕ ਸ਼ਹਿਰ ਦੇ ਵਿੱਚ ਸਨੇਚਿੰਗ ਤੇ ਚੋਰੀ ਦੀ ਵਾਰਦਾਤ ਕਰਨ ਵਾਲੇ ਕ੍ਰਾਈਮਨਲਸ ਨੂੰ ਗ੍ਰਿਫਤਾਰ ਕਰਨ ਦੇ ਲਈ ਇੱਕ ਸਪੈਸ਼ਲ ਜਿਹੜੀ ਹੈਗੀ ਕੈਂਪੇਨ ਚਲਾਈ ਸੀ ਅਸੀਂ ਸੈਂਟਰਲ ਸਬ ਡਿਵੀਜ਼ਨ ਚ ਤੋਂ ਇਸੇ ਕੈਂਪੇਨ ਦੇ ਤਹਿਤ ਜਿਹੜੀ ਹੈਗੀ ਰਾਮਾਮੁਣੀ ਦੀ ਪੁਲਿਸ ਨੂੰ ਇਹ ਕੱਲ 5 2 25 ਨੂੰ ਇੱਕ ਅਹਿਮ ਸਫਲਤਾ ਮਿਲੀ ਹੈ ਜਦੋਂ ਹਿਦਰਾਣੇ ਨਾਕਾਬੰਦੀ ਹੈਗੀ ਹੈ ਮਕਦਮਾ ਨੰਬਰ 24 ਜਿਹੜਾ ਕਿ 4225 ਨੂੰ ਅੰਡਰ ਸੈਕਸ਼ਨ 304 ਜਮਨ 2 305 ਪੀਐਨਸ ਤੇ ਤਿਆਰ ਰਜਿਸਟਰ ਹੋਇਆ ਸੀਗਾ ਉਸ ਮੁਕਦਮੇ ਦੇ ਦੋਸ਼ੀ ਸਾਹਿਬ ਵੰਸ਼ ਤੇ ਹਰਮਨ ਜਿਹੜੇ ਕਿ ਬੇਸਿਕਲੀ ਜਮਸ਼ੀਰ ਜਲੰਧਰ ਦੇ ਰਹਿਣ ਵਾਲੇ ਨੇ ਉਹਨਾਂ ਨੂੰ ਚੋਰੀ ਦੇ ਮੋਟਰਸਾਈਕਲ ਦੇ ਸਬੰਧ ਗ੍ਰਿਫਤਾਰ ਕੀਤਾ ਸੀਗਾ ਔਰ ਪੁਛਗਿਸ਼ ਤੇ ਦੌਰਾਨ ਜਿਹੜਾ ਇਹਨਾਂ ਤਿੰਨਾਂ ਦੇ ਪਾਸੋਂ ਖੋਹੇ ਹੋਏ ਜਿਹੜੇ ਦੋ ਮੋਟਰਸਾਈਕਲ ਨੇ ਇੱਕ ਸਪਲੈਂਡਰ ਹੈਗਾ ਤੇ ਇੱਕ ਸਜੂਕੀ ਹੈ ਉਬਰਾਧ ਹੋਏ ਨੇ ਤੇ ਸ਼ਹਿਰ ਦੇ ਵਿੱਚ ਇਹਨਾਂ ਨੇ ਜਿਹੜੀਆਂ ਹੋਰ ਵੀ ਮੋਬਾਈਲ ਸਨੇਚਿੰਗ ਕੀਤੀ ਸੀਗੀ ਤਾਂ ਉਹਦੇ ਵਿੱਚ ਟੋਟਲ 6 ਜਿਹੜੇ ਮੋਬਾਈਲ ਹੈਗੇ ਨੇ ਅਲੱਗ-ਅਲੱਗ ਕੰਪਨੀਆਂ ਦੇ ਇਹਨਾਂ ਤੋਂ ਬਰਾਮਦ ਹੋਏ ਜਿਨ੍ਹਾਂ ਨੂੰ ਮੁਕੱਦਮਾ ਹਦਾਇਤ ਜਿਵੇਂ ਅਸੀਂ ਕੱਲ ਗ੍ਰਿਫਤਾਰ ਕੀਤਾ ਗਿਆ ਸੀ ਔਰ ਅੱਜ ਜਿਹੜਾ ਹੈਗਾ ਸੀ ਇਹਨਾਂ ਨੂੰ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਕੇ ਜਿਹੜਾ ਹੈਗਾ ਇਹਨਾਂ ਦੇ ਇੱਕ ਦੰਦਾ ਸੀ ਪੁਲਿਸ ਨਾਮ ਹਾਸਲ ਕੀਤਾ ਹੈਗਾ ਤੇ ਹੋਰ ਵਾਰਦਾਤਾਂ ਜਿਹੜੀਆਂ ਟ੍ਰੇਸ ਕਰਨ ਬਾਰੇ ਉਹਦੀ ਰਹੀ ਹੈਗੀ ਪੁੱਛਗਿੱਛ ਹੋ ਜਾਰੀ ਹੈ ਸਰ ਇਹਨਾਂ ਦਾ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ ਇਹ ਫਿਲਹਾਲ ਜਿਹੜਾ ਹੈਗਾ ਇਹ ਇਹਦੇ ਬਾਰੇ ਜਿਹੜਾ ਹੈਗਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਇਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਕੀ ਹੈਗਾ ਲੇਕਿਨ ਜਿਹੜਾ ਇਹ ਮੁਕੱਦਮਾ ਹੈਗਾ 24/25 ਇਹ ਤਾਜ਼ਾ ਮੁਕੱਦਮੇ ਰਿਕਰਡ ਆਮ ਅੰਡੀ ਦਰਜ ਹੋਇਆ ਸੀਗਾ ਤੇ ਇਹਨਾਂ ਨੇ ਹੋਰ ਵੀ ਕੋਈ ਵਾਰਦਾਤਾਂ ਸ਼ਹਿਰ ਚ ਅੰਜਾਮ ਦਿੱਤੀਆਂ ਕਿ ਅੰਜਾਮ ਦੇਣੀਆਂ ਸੀ ਹਾਂਜੀ ਹਾਂਜੀ ਬਿਲਕੁਲ ਜਿਹੜੇ 6 ਮੋਬਾਈਲ ਅਸੀਂ ਇਹਨਾਂ ਤੋਂ ਬਰਾਮਦ ਕੀਤੇ ਹੈਗੇ ਨੇ ਇਹ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਇਹ ਸਨੇਚਿੰਗ ਕੀਤੀ ਸੀਗੀ ਔਰ ਉਹ ਜਿਹੜੀਆਂ ਵਾਰਦਾਤਾਂ ਹੈਗੀਆਂ ਆਲਮੁਦ 3-4 ਵਾਰਦਾਤਾਂ ਸਾਡੀਆਂ ਦੇ ਵਿੱਚ ਟ੍ਰੇਸ ਹੋਈਆਂ ਨੇ ਸ਼ਹਿਰ ਦੇ